ਫਿਰ ਤੂੰ ਇਹ ਅਦਾ ਕਰੋ ਕਿ ਕੋਈ ਕੋ ਫੋਨ ਨੰਬਰ ਨਹੀਂ ਹੈਗਾ ਕਹਿੰਦੀ ਹੈਗਾ ਆ ਕਿ ਮੈਂ ਕਿਹਾ ਫਿਰ ਤੁਹਾਨੂੰ ਫੋਨ ਫੋਨ ਮੈਂ ਕਰਦਾਗਾ ਜੇ ਕੋਈ ਤਰੀਕ ਹੋਏ ਤੇ ਤੂੰ ਫਿਰ ਮਹੀਨੇ ਬਾਅਦ ਚਲੋ ਨੇ ਮੈਨੂੰ ਨੰਬਰ ਦੇਤਾ ਤੇ ਫਿਰ ਮੈਂ ਨੰਬਰ ਲਲਿਆ ਫਿਰ ਮੈਨੂੰ ਕਿਹਦੀ ਇਤਰਾਹੀ ਕਹਿੰਦੇ ਵੀ ਮੈਂ ਤਾਂ ਨੂੰ ਪਸੰਦ ਕਰਦਾ ਵਾਂ ਤੇ ਇਹ ਗੱਲਬਾਤ ਫਿਰ ਹੁੰਦੀ ਰਹੀ ਤੇ ਮੇਰੀ ਮੁਲਾਕਾਤ ਫਸਟ ਪਹਿਲਾ ਹੀ ਮੁਲਾਕਾਤ ਹੋਈ ਉੱਥੇ ਕੋਈ ਬੰਦਾ ਹੀ ਸਾਨੂੰ ਆਪਣੇ 450 ਰੁਪਏ ਦਿੰਦਾ ਸੀ ਤੇ ਉੱਥੇ ਜਦੋਂ ਮੈਂ ਇਹਨੂੰ ਵੇਖਿਆ ਫਿਰ ਮੈਂ ਇਹਨੂੰ ਵੇਖਿਆ ਕਿ ਇੱਕ ਕੁਰਸੀ ਖਾਲੀ ਸੀ ਉਹ ਪ੍ਰਮਾਤਮਾ ਵੱਲੋਂ ਮੇਰੇ ਵਾਸਤੇ ਹੀ ਡੱਠੀ ਦੀ ਸੀ ਤੇ ਉੱਥੇ ਮੈਂ ਬਹਿਣਾ ਸੀ ਤੇ ਜਦੋਂ ਮੈਂ ਬਹਿਣਾ ਸੀ ਤੇ ਇਹ ਨਾਲ ਮੁਲਾਕਾਤ ਹੋਣੀ ਸੀ ਤੇ ਐਦਾਂ ਹੀ ਮੇਰਾ ਪਹਿਲਾ ਮੈਂ ਇਹਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਕਿੱਥੋਂ ਆਏ ਹੋ ਤੇ ਕਹਿੰਦੀ ਮੈਂ ਨਾ ਪੈਰੇਵਾਲ ਪਿੰਡ ਪੈਰੇਵਾਲ ਪਿੰਡੋਂ ਆਈ ਆ ਨਾ ਕੱਟਿਆੜੇਵਾਲ ਪਿੰਡ ਕਿੱਥੇ ਹੈਗਾ ਕਹਿੰਦੀ ਰਮਦਾਸ ਤੋਂ ਅੱਗੇ ਕਿਉਂਕਿ ਰਮਦਾਸ ਤੋਂ ਗੁਰਦੁਆਰਾ ਨਾਂ ਸੁਣਿਆ ਰਈ ਤੇ ਫਿਰ ਐਦਾ ਹੀ ਕਹਾ ਕਿ ਮੈਂ ਖਾ ਫਿਰ ਕਿਹਦੇ ਨਾਲ ਆਏ ਹੋ ਤੇ ਕਹਿੰਦੀ ਮੈਂ ਨਾ ਆਪਣੀ ਥੇਲੀਆਂ ਨਾਲ ਆਇਆ ਮੈਂ ਕਿਹਾ ਅੱਛਾ ਅੱਛਾ ਠੀਕ ਆ ਤੇ ਮੈਂ ਕਿਹਾ ਫਿਰ ਤੂੰ ਯਾਦ ਕਰੋ ਕਿ ਤੁਹਾਡੇ ਕੋਲ ਫੋਨ ਨੰਬਰ ਨਹੀਂ ਹੈਗਾ ਕਹਿੰਦੀ ਹੈਗਾ ਆ ਤੇ ਮੈਂ ਕਿਹਾ ਫਿਰ ਤੁਹਾਨੂੰ ਫੋਨ ਫੋਨ ਮੈਂ ਕਰਦਾਗਾ ਜਦੋਂ ਕੋਈ ਤਰੀਕ ਹੋਏ ਤੇ ਤੂੰ ਫਿਰ ਮਹੀਨੇ ਬਾਅਦ ਚਲੋ ਨੇ ਮੈਨੂੰ ਨੰਬਰ ਦੇਤਾ ਤੇ ਫਿਰ ਮੈਂ ਨਬਰ ਲਲਿਆ ਫਿਰ ਮੈਨੂੰ ਕਰਦਾ ਰਿਹਾ ਏਦਾ ਹੀ ਹੌਲੀ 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 ਕਰਕੇ ਹੌਲੀ ਹੌਲੀ ਕਰਕੇ ਤਾਂ ਆਪਣੀ ਗੱਲਬਾਤ ਹੁੰਦੀ ਰਹੀ ਤੇ ਮੈਨੂੰ ਕਿਹਾ ਮੈਂ ਕਿਹਾ ਮੇਰੀ ਇੱਕ ਗੱਲ ਸੁਣ ਮੈਂ ਨਾ ਤੇਨਾਂ ਨਾਲ ਕੋਈ ਗੱਲ ਕਰਨੀ ਆ ਕਹਿੰਦੀ ਕਰੋ ਮੈਂ ਮੈਂ ਵਿਆਹ ਵੀ ਤੇਣਾ ਹੀ ਕਰਾਣਾ ਹਾਂਜੀ ਕਿਨਾਂ ਦੇ ਫਿਰ ਆਪਕੇ 1.2 ਸਾਲ ਦਾ ਕਬੜਾ ਜਿਹੜਾ ਘਰ ਦੇ ਬਣ ਗਿਆ ਪਿਆਰ ਪਹਿਲਾਂ ਤੇ ਏਦਾਂ ਹੀ ਪਹਿਲਾਂ ਇਹ ਆਪਣੇ ਮਾਪਿਓ ਨੇ ਆਨੇ ਗੱਲ ਕੀਤੀ ਉਹ ਨਹੀਂ ਮੰਨੇ ਸਰੋ ਮੇਰੇ ਵੱਲੋਂ ਵੀ ਨਹੀਂ ਮੰਨੇ ਕਿ ਨਹੀਂ ਨਹੀਂ ਅਦਾਣੀ ਹੋਣਾ ਨਹੀਂ ਨਹੀਂ ਕਿ ਪਤਾ ਕੁੜੀ ਕੀ ਕਿਦਾਰੀ ਹੈ ਕਿਦਾਰੀ ਨਹੀਂ ਇਹ ਵੀ ਕਿ ਆ ਕਿ ਮੁੰਡਾ ਕੀ ਪਤਾ ਕਿਦਾਰਾ ਕਿਦਾਰੀ ਕਿਉਂਕਿ ਮਾਂ ਪਿਓ ਨੂੰ ਕਿਉਂਕਿ ਕੋਈ ਮਾਂ ਪਿਓ ਨੂੰ ਦੇਖ ਕੇ ਜਿਹੜੀ ਕੋਈ ਕੀ ਪਤਾ ਕੀ ਕਰਦਾ ਕੀ ਨਹੀਂ ਕਰਦਾ ਤੇ ਅਨੇ ਮੈਨੂੰ ਕਿਹਾ ਕਿ ਮੇਰੇ ਮੰਮੀ ਮੇਰੇ ਮੰਮੀ ਡੈਡੀ ਨਹੀਂ ਮੰਨਦੇ ਕਿ ਉਹ ਕੀ ਕਰ ਰਹੀ ਆ ਮੈਂ ਕਿਹਾ ਚੱਲ ਕੋਈਗਾ ਨਹੀਂ ਨਹੀਂ ਨਾ ਮੰਨਦੇ ਤੇ ਜੇ ਅਸੀਂ ਜੇ ਸਾਡਾ ਦੋਨਾਂ ਦਾ ਪਿਆਰ ਨਾ ਵਿਆਹ ਨਾ ਹੋਇਆ ਤੇ ਫੇਰ ਅਸੀਂ ਮੋਤ ਨਾਲ ਵਿਆਹ ਕਰਾਵਾਂਗੇ ਆਖਿਓ ਮੈਨੂੰ ਬਤਾ ਹਾਂ ਜੀ ਹਾਂਜੀ ਅਸਲ ਵਿੱਚ ਗੁਜ਼ਾਰਾ ਚੰਗਾ ਕਰਦੇ ਨਾ ਗੁਜ਼ਾਰਾ ਚਲੋ ਪ੍ਰਮਾਤਮਾ ਦੀ ਦਿਆਨਾਂ ਚਾਹੀਦਾ ਕੁਛ ਮੈਂ ਮੇਰੀ 1500 ਰੁਪਿਆ ਪੈਂਛਾ ਲੱਗੀ ਜੇ ਸਰਕਾਰ ਵੱਲੋਂ ਮਿਲਦੀ 1500 ਰੁਪਿਆ ਅਰੇ ਨਹੀਂ ਲੱਗੀ ਜੀ ਤੇ ਚਲੋ ਮੈਨੂੰ ਮੈਂ ਗੁਰਦੁਆਰੇ ਇੱਕ ਸੇਵਾ ਸੁਆ ਕਰਦਾ ਮਾ ਉਥੋਂ ਵੀ ਕੋਈ ਦਾਨਪੁਣ ਕੋਈ ਦਾਨਪੁਣ ਕੋਈ 50 60 20 30 ਰੁਪਏ ਮੇਰਾ ਦੇ ਦਿੰਦੇ ਆ ਕਿ ਜਿਹੜੇ ਵਿੱਚੋਂ ਮੇਰਾ 3 400 ਰੁਪਿਆ ਹੋ ਜਾਂਦਾ ਦਿਹਾੜੀ ਪਾ ਲਈ ਤੇ 700 ਰੁਪਿਆ ਕੋਈ ਫੋਕਟ ਨਹੀਂ ਕੀ ਅਜੀ ਗੱਡੀ ਕਾ ਮਾ ਫੜੀ ਨਾ ਨਾ ਮੈਨੂੰ ਕੋਈ ਅਫਸੋਸ ਨਹੀਂ ਹੈਗਾ ਕਿਉਂਕਿ ਜਿਦੋਂ ਦਾ ਮੇਰਾ ਉਸ ਪਰਮਾਤਮਾ ਨੇ ਮੈਨੂੰ ਬੱਚਾ ਦਿੱਤਾ ਰਾਂ ਮੇਰਾ ਇੱਕ ਬੇਟਾ ਸਾਡ ਦਾ ਬੇਟਾ ਕਿ ਮੈਨੂੰ ਆਪਣੇ ਆਪ ਨੂੰ ਐਦਾ ਲੱਗ ਗਿਆ ਐਦਾ ਲੱਗਾ ਕਿ ਮੈਨੂੰ ਮੈਨੂੰ ਪਰਮਾਤਮਾ ਨੇ ਲਟਾ ਲਾਤੀਆਂ ਮੇਰੀ ਲਟਾ ਲੱਗ ਗਈਆਂ ਕਿੰਨਿਆਂ ਕਣ ਫਿਰ ਸਾਥ ਦਿੱਤਾ ਜ਼ਰਾ ਵਿਆਹ ਕਰਾ ਮੇਰਾ ਬਹੁਤ ਜ਼ਿਆਦਾ ਮੈਨੂੰ ਸਾਥ ਦੇਦਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਐਦਾਂ ਹੀ ਕਿ ਇਹ ਵੀ ਮੇਰੇ ਲੱਗੇ ਬੈਠੇ ਹੀ ਕੁਰਸੀਆਂ ਡੱਠੀਆਂ ਹੀ ਮੇਰੇ ਲੱਗੇ ਬੈਠੇ ਹੀ ਤੇ ਇੱਕ ਕੁਰਸੀ ਖਾਲੀ ਪਈ ਹੀ ਤੇ ਆਣ ਕੇ ਤੇ ਬਹਿ ਗਏ ਆਣ ਕੇ ਬਹਿ ਗਏ ਤੇ ਮਤਲਬ ਇਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਪੁੱਛਣ ਡਿਆ ਪਏ ਗੱਲਬਾਤ ਵੀ ਕਿਥੋਂ ਤੁਸੀਂ ਕਿਥੋਂ ਆਏ ਜੋ ਤੇ ਮੈਂ ਆਖਿਆ ਮੈਂ ਤੇ ਪੈੜੇ ਵਾਲਾ ਇੱਧਰ ਰਮਦਾਸ ਵਾਲ ਪੈੜੇ ਵਾਲ ਮੈਂ ਉੱਥੋਂ ਹੁੰਨੀ ਆ ਤੇ ਕਹਿੰਦੇ ਕਿ ਠੀਕ ਆ ਕਹਿੰਦੇ ਕਿ ਇੱਥੇ ਹਾਂ ਮਿਲਦੀ ਆ ਫਿਲਸਣ ਤੁਸੀਂ ਆਜਿਆ ਕਰੋ ਸਾਢੇ ਚਾਰ ਚਾਰ ਮਿਲਦਾ ਢਾਈ ਢਾਈ ਸੋ ਫਿਰ ਵੱਜ ਜਾਣੀ ਆ ਤੇ ਇਦਾਂ ਹੀ ਫਿਰ ਮੁੜ ਕੇ ਵਾਦੀ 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 ਗਈ ਤੇ ਫਿਰ ਮੈਨੂੰ ਇਹਨਾਂ ਨੇ ਮੈਂ ਮੈਨੂੰ ਨੰਬਰ ਮੰਗਦੇ ਹੀ ਮੇਰੇ ਕੋ ਤੇ ਮੈਂ ਇਹਨਾਂ ਨੂੰ ਨੰਬਰ ਦਿੱਤਾ ਫਿਰ ਇਦਾਂ ਹੀ ਗੱਲਬਾਤ ਹੁੰਦੀ ਰਹੀ ਹੁੰਦੀ ਰਹੀ ਕਰਦੇ ਕਰਦੇ ਫਿਰ ਇਸ ਤਰ੍ਹਾਂ ਹੀ ਕਹਿੰਦੇ ਵੀ ਮੈਂ ਤੁਹਾਨੂੰ ਪਸੰਦ ਕਰਦਾ ਵਾਂ ਤੇ ਇਹ ਗੱਲਬਾਤ ਫਿਰ ਹੁੰਦੀ ਰਹੀ ਤੇ ਫਿਰ ਚਲੋ ਮੰਨ ਗਏ ਮੇਰੇ ਵੀ ਤੇ ਇਹਨਾਂ ਦੇ ਵੀ ਤੇ ਚਲੋ ਕਹਿੰਦੇ ਕਿ ਮੈਂ ਮੈਂ ਇਹਨਾਂ ਨਾਲ ਹੀ ਕਰਨੀ ਆ ਕਰਨਾ ਵਿਆਹ ਤੇ ਇਹ ਵੀ ਕਹਿੰਦੇ ਕਿ ਮੈਂ ਤੁਹਾਡੇ ਨਾਲ ਹੀ ਕਰਾਉਣਾ ਵਾਂ ਤੇ ਮੈਂ ਕਿਹਾ ਚਲੋ ਕਿੰਨੀ ਕੁ ਫਿਰ ਮੁਸ਼ਕਲ ਆਈ ਉਸ ਵਿਆਹ ਦੇ ਦੌਰਾਨ ਕਿਉਂਕਿ ਲਵ ਦਾ ਆਪਣਾ ਸ਼ੁਰੂ ਹੋ ਗਿਆ ਹਾਂਜੀ ਵਿਆਹ ਕਰਾਉਣ ਦੇ ਵਿੱਚ ਕਿੰਨੀ ਕੁ ਮੁਸ਼ਕਲ ਆਈ ਮੁਸ਼ਕਲ ਫਿਰ ਇਦਾਂ ਹੀ ਆ ਜਦੋਂ ਘਰ ਘਰਾਂ ਘਰ ਵਾਲਿਆਂ ਨੇ ਇਦਾਂ ਇਦਾਂ ਗੱਲਾਂ ਕਰਦੇ ਰਹੇ ਫਿਰ ਤਣਾਸ਼ਣਾ ਚ ਵੀ ਰਹਿੰਦੇ ਰਹੇ ਆ ਹਾਂਜੀ ਹੂੰ ਖੁਸ਼ ਹੋ ਕਿਦਾ ਹਾਂਜੀ ਕਿੰਨਾ ਵੀ ਸਾਥ ਰੰਦਾ ਉਹ ਰਜੂ ਦੇ ਨਾਲ ਬਹੁਤ ਸਾਥ ਦਿੰਦੇ ਕਿਦਾਂ ਦਾ ਸਾਥ ਦਿੰਦੇ ਸਾਥ ਇਦਾਂ ਦਿੰਦੇ ਆ ਵੀ ਆਪ ਮਗਰੋਂ ਰੋਟੀ ਦਿੰਦੇ ਆ ਪਹਿਲਾਂ ਮੈਨੂੰ ਖਵਾਉਂਦੇ ਆ ਨਾ ਘੱਟੇ ਰ ਤੂੰ ਇਹ ਅਦਾ ਕਰੋ ਕਿ ਕੋਈ ਕੋ ਫੋਨ ਨੰਬਰ ਨਹੀਂ ਹੈਗਾ ਕਹਿੰਦੀ ਹੈਗਾ ਆ ਤੇ ਮੈਂ ਕਿਹਾ ਫਿਰ ਤੁਹਾਨੂੰ ਫੋਨ ਫੋਨ ਮੈਂ ਕਰਦਾਗਾ ਜੇ ਕੋਈ ਕੋਈ ਤਰੀਕ ਹੋਏ ਤੇ ਤੁਸੀਂ ਮਹੀਨੇ ਬਾਅਦ ਕਲੋਂ ਨੇ ਮੈਨੂੰ ਨੰਬਰ ਦਿੱਤਾ ਤਾਂ ਫਿਰ ਮੈਂ ਨੰਬਰ ਲੱਲਿਆ ਫਿਰ ਮੈਂ ਵੀ ਇਤਰਾਏ ਕਹਿੰਦੇ ਵੀ ਮੈਂ ਤਾਂ ਨੂੰ ਪਸੰਦ ਕਰਦਾ ਵਾ ਤੇ ਇਹ ਗੱਲਬਾਤ ਫਿਰ ਹੁੰਦੀ ਰਹੀ ਤੇ ਮੇਰੀ ਮੁਲਾਕਾਤ ਫਸਟ ਪਹਿਲਾ ਮੁਲਾਕਾਤ ਹੋਈ ਉਥੇ ਕੋਈ ਬੰਦਾ ਜੀ ਨੂੰ ਆਪਣੇ 450 ਰੁਪਏ ਦਿੰਦਾ ਸੀ ਤੇ ਉਥੇ ਜਦੋਂ ਮੈਂ ਨੂੰ ਵੇਖਿਆ ਫਿਰ ਮੈਨੂੰ ਵੇਖਿਆ ਤੇ ਇੱਕ ਕੁਰਸੀ ਖਾਲੀ ਸੀ ਉਹ ਪਰਮਾਤਮਾ ਵੱਲੋਂ ਮੇਰੇ ਵਾਸਤੇ ਹੀ ਠੱਠੀ ਦੀ ਸੀ ਤੇ ਉੱਥੇ ਮੈਂ ਬਹਿਣਾ ਸੀ ਤੇ ਜਦੋਂ ਮੈਂ ਬਹਿਣਾ ਸੀ ਤੇ ਇਹਨਾਂ ਮੁਲਾਕਾਤ ਹੋਣੀ ਸੀ ਤੇ ਐਦਾ ਹੀ ਮੇਰਾ ਪਹਿਲਾ ਮੈਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਕਿੱਥੋਂ ਆਏ ਹੋ ਤੇ ਕਹਿੰਦੀ ਮੈਂ ਨਾ ਪਿਹਰੇਵਾਲ ਪਿੰਡ ਪਿਹਰੇਵਾਲ ਪਿੰਡੋਂ ਆਈ ਆ ਤੇ ਮੈਂ ਕਿਹਾ ਪਿਹਰੇਵਾਲ ਪਿੰਡ ਕਿੱਥੇ ਹੈਗਾ ਕਹਿੰਦੀ ਰਮਦਾਸ ਤੋਂ ਅੱਗੇ ਕਿਉਂਕਿ ਰਮਦਾਸ ਤੋਂ ਗੁਰਦੁਆਰਾ ਨਾਂ ਸੁਣਿਆ ਰਈ ਤੇ ਫਿਰ ਐਦਾ ਹੀ ਕਿਹਾ ਕਿ ਮੈਂ ਖਾ ਫਿਰ ਕਿਹਦੇ ਨਾਲ ਆਏ ਹੋ ਤੇ ਕਹਿੰਦੀ ਮੈਂ ਨਾ ਆਪਣੇ ਥੇਲੀਆਂ ਨਾਲ ਆਏ ਮੈਂ ਕਿਹਾ ਅੱਛਾ ਅੱਛਾ ਠੀਕ ਹੈ ਨਾ ਕਾ ਫਿਰ ਤੁਸੀਂ ਅਦਾ ਕਰੋ ਕਿ ਤੁਹਾਡੇ ਕੋਲ ਫੋਨ ਨੰਬਰ ਨਹੀਂ ਹੈਗਾ ਕਹਿੰਦੀ ਹੈਗਾ ਆ ਤੇ ਮੈਂ ਕਾ ਫਿਰ ਤੁਹਾਨੂੰ ਫੋਨ ਫੋਨ ਮੈਂ ਕਰਦਾਗਾ ਜਦੋਂ ਕੋਈ ਤਰੀਕ ਹੋਏ ਤੇ ਤੁਸੀਂ ਮਹੀਨੇ ਬਾਅਦ ਚਲੋ ਨੇ ਮੈਨੂੰ ਨੰਬਰ ਦੇਤਾ ਤੇ ਫਿਰ ਮੈਂ ਨੰਬਰ ਲਲਿਆ ਫਿਰ ਮੈਨੂੰ ਕਰਦਾ ਰਿਹਾ ਇਦਾ ਹੀ ਹੌਲੀ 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 ਕਰਕੇ ਹੌਲੀ ਹੌਲੀ ਕਰਕੇ ਆਪਣੀ ਗੱਲਬਾਤ ਹੁੰਦੀ ਰਹੀ ਤੇ ਮੈਨੂੰ ਕਿਹਾ ਮੈਂ ਕਹਿੰਦਾ ਮੇਰੀ ਇੱਕ ਗੱਲ ਸੁਣ ਮੈਂ ਨਾ ਤੇਨਾਂ ਕੋਈ ਗੱਲ ਕਰਨੀ ਹੈ ਕਹਿੰਦੀ ਕਰੋ ਮੈਂ ਮੈਂ ਵਿਆਹ ਵੀ ਤੇਰਾ ਨਹੀਂ ਕਰਾਂਗਾ ਹਾਂਜੀ ਕਿੰਨਾ ਦਿਨ ਆਪਕੇ ਰੇਡ ਦੋ ਸਾਲ ਦਾ ਖਬਰ ਹੈ ਜਿਹੜਾ ਘਰ ਦੇ ਬਣ ਗਿਆ ਪਿਆਰ ਪਹਿਲਾ ਤੇ ਆਦਾਈ ਪਹਿਲਾ ਇਹ ਆਪਣੇ ਮਾਪਿਓ ਨੇ ਆਨੇ ਗੱਲ ਕੀਤੀ ਉਹ ਨਹੀਂ ਮੰਨੇ ਚਲੋ ਮੇਰੇ ਵੱਲੋਂ ਵੀ ਨਹੀਂ ਮੰਨੇ ਕਿ ਨਹੀਂ ਨਹੀਂ ਅਦਾਣੀ ਹੋਣਾ ਨਹੀਂ ਨਹੀਂ ਕਿ ਪਤਾ ਕੁੜੀ ਕੀ ਕਿੱਦਾਂ ਦੀ ਹੈ ਕਿਦਾਰੀ ਨਹੀਂ ਇਹ ਵੀ ਕਿ ਆ ਕਿ ਮੁੰਡਾ ਕੀ ਪਤਾ ਕਿੱਦਾਂ ਦਾ ਕਿੱਦਾਂ ਦੀ ਕਿਉਂਕਿ ਮਾਪਿਓ ਨੂੰ ਕਿਉਂਕਿ ਕੋਈ ਮਾਪਿਓ ਨੂੰ ਦੇਖ ਕੇ ਜਿਹੜੀ ਕੋਈ ਵੀ ਪਤਾ ਕੀ ਕਰਦਾ ਹੈ ਕੀ ਨਹੀਂ ਕਰਦਾ ਤੇ ਇਹਨੇ ਮੈਨੂੰ ਕਿਹਾ ਕਿ ਮੇਰੇ ਮੰਮੀ ਮੇਰੇ ਮੰਮੀ ਡੈਰੀ ਨਹੀਂ ਮੰਨਦੇ ਕਿ ਉਹ ਕੀ ਕਰ ਰਹੀ ਆ ਮੈਂ ਕਿਹਾ ਚੱਲ ਕੋਈਗਾ ਨਹੀਂ ਨਹੀਂ ਨਾ ਮੰਦੇ ਤੇ ਜੇ ਅਸੀਂ ਜੇ ਸਾਡਾ ਦੋਨਾਂ ਦਾ ਤਿਆਰ ਨਾ ਵਿਆਹ ਨਾ ਹੋਇਆ ਤੇ ਫੇਰ ਅਸੀਂ ਮੋਤ ਨਾਲ ਗਿਆ ਕਰਾਂਗੇ ਅਖਿਰ ਮੈਂ ਤੁਹਾਨੂੰ ਬਤਾਇਆ ਹਾਂ ਜੀ ਹਾਂ ਜੀ ਅਸਾ ਭੁਗਾਰਾ ਚੰਗਾ ਕਰਦੇ ਨਾ ਗੁਜ਼ਾਰਾ ਚਲੋ ਪ੍ਰਮਾਤਮਾ ਦੀ ਦਿਆਨ ਚਾਹੀਦਾ ਹੈ ਕੁਝ ਮੈਂ ਮੇਰੀ 1500 ਰੁਪਿਆ ਪੈਛਾ ਲੱਗੀ ਗਿਆ ਸਰਕਾਰ ਵੱਲੋਂ ਮਿਲਦੀ 1500 ਰੁਪਿਆ ਇਹ ਨਹੀਂ ਲੱਗੀ ਰਹੀ ਤੇ ਚਲੋ ਮੈਨੂੰ ਮੈਂ ਗੁਰਦੁਆਰੇ ਇੱਕ ਸੇਵਾ ਸੁਵਾ ਕਰਦਾ ਮਾ ਉਥੋਂ ਵੀ ਕੋਈ ਦਾਨ ਪੋਣ ਕੋਈ ਦਾਨ ਪੋਣ ਕੋਈ 50 60 20 30 ਰੁਪਏ ਮੇਰਾ ਦੇ ਦਿੰਦੇ ਕਿ ਜਿਹੜੇ ਵਿੱਚੋਂ ਮੇਰਾ 3 400 ਰੁਪਿਆ ਹੋ ਜਾਂਦਾ ਦਿਹਾੜੀ ਕਾਹਿੰਦੀ ਤੇ 700 ਰੁਪਿਆ ਕੋਈ ਫੋਸਟ ਨਹੀਂ ਕੀ ਅਜੀ ਗਾੜੀ ਕਾ ਨਾ ਨਾ ਮੈਨੂੰ ਕੋਈ ਅਫਸੋਸ ਨਹੀਂ ਹੈਗਾ ਕਿਉਂਕਿ ਜਿਰੋਂ ਦਾ ਮੇਰਾ ਉਸ ਪਰਮਾਤਮਾ ਨੇ ਮੈਨੂੰ ਬੱਚਾ ਦਿੱਤਾ ਰਾ ਮੇਰਾ ਇੱਕ ਬੇਟਾ ਸਾਡ ਦਾ ਬੇਟਾ ਕਿ ਮੈਨੂੰ ਆਪਣੇ ਆਪ ਨੂੰ ਐਦਾ ਲੱਗ ਗਿਆ ਐਦਾ ਲੱਗਾ ਕਿ ਮੈਨੂੰ ਮੈਨੂੰ ਪਰਮਾਤਮਾ ਨੇ ਲਟਾ ਲਾਤੀਆਂ ਮੇਰੀ ਲਟਾ ਲੱਗ ਗਈਆਂ ਕਿੰਨਿਆਂ ਕਣ ਫਿਰ ਸਾਡ ਦਿੱਤਾ ਜਰਾ ਵਿਆਹ ਕਰਾ ਮੇਰਾ ਬਹੁਤ ਜ਼ਿਆਦਾ ਨੇ ਸਾਡ ਦੇਦਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਐਦਾਂ ਹੀ ਕਿ ਇਹ ਮੇਰੇ ਲਾਗੇ ਬੈਠੇ ਹੀ ਕੁਰਸੀਆਂ ਡੱਠੀਆਂ ਹੀ ਮੇਰੇ ਲਾਗੇ ਬੈਠੇ ਹੀ ਤੇ ਇੱਕ ਕੁਰਸੀ ਖਾਲੀ ਪਈ ਹੀ ਤੇ ਆਣ ਕੇ ਤੇ ਬਹਿ ਗਏ ਆਣ ਕੇ ਬਹਿ ਗਏ ਤੇ ਮਤਲਬ ਇਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਪੁੱਛਣ ਡਿਆ ਪਏ ਗੱਲ ਬਾਤ ਵੀ ਕਿੱਥੋਂ ਤੁਸੀਂ ਕਿੱਥੋਂ ਆਏ ਜੋ ਤੇ ਮੈਂ ਆਖਿਆ ਮੈਂ ਤੇ ਪੈੜੇ ਵਾਲਾ ਇੱਧਰ ਮਦਾਸ ਵਾਲ ਪੈੜੇ ਵਾਲ ਮੈਂ ਉੱਥੋਂ ਹੁੰਨੀ ਆ ਤੇ ਕਹਿੰਦੇ ਕਿ ਠੀਕ ਆ ਕਹਿੰਦੇ ਕਿ ਇੱਥੇ ਹਾਂ ਮਿਲਦੀ ਆ ਫਲਸਣ ਤੁਸੀਂ ਆਜਿਆ ਕਰੋ ਸਾਡੇ ਚਾਰ ਚਾਰ ਮਿਲਦਾ ਢਾਈ ਢਾਈ ਸੋ ਫਿਰ ਵਜ ਜਾਣੀਆਂ ਤੇ ਇਦਾਂ ਹੀ ਫਿਰ ਮੁੜ ਕੇ ਵਾਦੀ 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 ਗਈ ਤੇ ਫਿਰ ਮੈਨੂੰ ਇਹਨਾਂ ਨੇ ਮੈਂ ਮੈਨੂੰ ਨੰਬਰ ਮੰਗਦੇ ਹੀ ਮੇਰੇ ਕੋ ਤੇ ਮੈਂ ਇਹਨਾਂ ਨੂੰ ਨੰਬਰ ਦਿੱਤਾ ਫਿਰ ਇਦਾਂ ਹੀ ਗੱਲਬਾਤ ਹੁੰਦੀ ਰਹੀ ਹੁੰਦੀ ਰਹੀ ਕਰਦੇ ਕਰਦੇ ਫਿਰ ਇਸ ਤਰ੍ਹਾਂ ਹੀ ਕਹਿੰਦੇ ਵੀ ਮੈਂ ਤੁਹਾਨੂੰ ਪਸੰਦ ਕਰਦਾ ਵਾਂ ਤੇ ਇਹ ਗੱਲਬਾਤ ਫਿਰ ਹੁੰਦੀ ਰਹੀ ਤੇ ਫਿਰ ਚਲੋ ਮੰਨ ਗਏ ਮੇਰੇ ਵੀ ਤੇ ਇਹਨਾਂ ਦੇ ਵੀ ਤੇ ਚਲੋ ਕਹਿੰਦੇ ਕਿ ਮੈਂ ਮੈਂ ਇਹਨਾਂ ਨਾਲ ਹੀ ਕਰਨੀ ਆ ਕਰਨਾ ਵਿਆਹ ਤੇ ਇਹ ਵੀ ਕਹਿੰਦੇ ਕਿ ਮੈਂ ਤੁਹਾਡੇ ਨਾਲ ਹੀ ਕਰਾਉਣਾ ਵਾ ਤੇ ਮੈਂ ਕਿਹਾ ਚਲੋ ਕਿੰਨੀ ਕੁ ਫਿਰ ਮੁਸ਼ਕਲ ਆਈ ਉਸ ਵਿਆਹ ਦੇ ਦੌਰਾਨ ਕਿਉਂਕਿ ਲਵ ਦਾ ਆਪਣਾ ਸ਼ੁਰੂ ਹੋ ਗਿਆ ਹਾਂਜੀ ਵਿਆਹ ਕਰਾਉਣ ਦੇ ਵਿੱਚ ਕਿੰਨੀ ਕੁ ਮੁਸ਼ਕਲ ਆਈ ਮੁਸ਼ਕਲ ਫਿਰ ਇਦਾਂ ਹੀ ਆ ਜਦੋਂ ਘਰ ਘਰਾਂ ਘਰ ਵਾਲਿਆਂ ਨੇ ਇਦਾਂ ਇਦਾਂ ਗੱਲਾਂ ਕਰਦੇ ਰਹੇ ਫਿਰ ਸਣਾਣਾ ਚ ਵੀ ਰਹਿੰਦੇ ਰਹੇ ਆ ਹਾਂਜੀ ਉਹ ਖੁਸ਼ ਹੋ ਕੇ ਦੱਸਿਆ ਹਾਂਜੀ ਕਿੰਨਾ ਵੀ ਸਾਥ ਦਿੰਦਾ ਉਹਦਾ ਜੁੱਦੇ ਨਾਲ ਬਹੁਤ ਸਾਥ ਦਿੰਦੇ ਕਿੱਦਾਂ ਦਾ ਸਾਥ ਦਿੰਦੇ ਸਾਥ ਇਦਾਂ ਦਿੰਦੀ ਆ ਵੀ ਆਪ ਮਗਰੋਂ ਰੋਟੀ ਦਿੰਦੇ ਆ ਪਹਿਲਾਂ ਮੈਨੂੰ ਖਵਾਉਂਦੇ ਆ ਨਾ ਕਦੇ ਤੂੰ ਯਾਦ ਕਰੋ ਕਿਸੇ ਕੋ ਕੋ ਫੋਨ ਨੰਬਰ ਨਹੀਂ ਹੈਗਾ ਕਹਿੰਦੀ ਹੈਗਾ ਆ ਤੇ ਮੈਂ ਕਹਾਂ ਫਿਰ ਤੁਹਾਨੂੰ ਫੋਨ ਫੋਨ ਮੈਂ ਕਰਦਾਗਾ ਜੇ ਕੋਈ ਕੋਈ ਤਰੀਕ ਹੋਏ ਤੇ ਤੁਸੀਂ ਮਹੀਨੇ ਬਾਅਦ ਚਲੋ ਨੇ ਮੈਨੂੰ ਨੰਬਰ ਦੇਤਾ ਤੇ ਫੇ ਮੈਂ ਨੰਬਰ ਲੱਲਿਆ ਫੇ ਮੈਨੂੰ ਤਸਵੀਰ ਇਹ ਤਰ੍ਹਾਂ ਹੀ ਕਹਿੰਦੇ ਵੀ ਮੈਂ ਤਾਂ ਨੂੰ ਪਸੰਦ ਕਰਦਾ ਹਾਂ ਤੇ ਗੱਲਬਾਤ ਫਿਰ ਹੁੰਦੀ ਰਹੀ ਤੇ ਮੇਰੀ ਮੁਲਾਕਾਤ ਫਸਟ ਪਹਿਲਾ ਹੀ ਮੁਲਾਕਾਤ ਹੋਈ ਉੱਥੇ ਕੋਈ ਬੰਦਾ ਹੀ ਸਾਨੂੰ ਆਪਣੇ 450 ਰੁਪਏ ਦਿੰਦਾ ਸੀ ਤੇ ਉੱਥੇ ਜਦੋਂ ਮੈਂ ਇਹਨੂੰ ਵੇਖਿਆ ਫਿਰ ਮੈਂ ਇਹਨੂੰ ਵੇਖਿਆ ਕਿ ਇੱਕ ਕੁਰਸੀ ਖਾਲੀ ਸੀ ਉਹ ਪਰਮਾਤਮਾ ਵੱਲੋਂ ਮੇਰੇ ਵਾਸਤੇ ਹੀ ਡੱਠੀ ਦੀ ਸੀ ਤੇ ਉੱਥੇ ਮੈਂ ਬਹਿਣਾ ਸੀ ਤੇ ਜਦੋਂ ਮੈਂ ਬਹਿਣਾ ਸੀ ਤੇ ਅਜੇ ਨਾ ਮੁਲਾਕਾਤ ਹੋਣੀ ਸੀ ਤੇ ਐਦਾਂ ਹੀ ਮੇਰਾ ਪਹਿਲਾ ਮੈਂ ਇਹਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਕਿੱਥੋਂ ਆਏ ਹੋ ਤੇ ਕਹਿੰਦੀ ਮੈਂ ਨਾ ਪੈੜੇਵਾਲ ਪਿੰਡ ਪੈੜੇਵਾਲ ਪਿੰਡੋਂ ਆਈ ਆ ਮੈਂ ਕਿਹਾ ਪਿਹਰੇਵਾਲ ਪਿੰਡ ਕਿੱਥੇ ਹੈਗਾ ਕਹਿੰਦੀ ਰਮਦਾਸ ਤੋਂ ਅੱਗੇ ਕਿਉਂਕਿ ਰਮਦਾਸ ਤੋਂ ਗੁਰਦੁਆਰਾ ਨਾਂ ਸੁਣਿਆ ਰਈ ਤੇ ਫਿਰ ਐਦਾ ਹੀ ਕਹਾ ਕਿ ਮੈਂ ਕਿਹਾ ਫਿਰ ਕਿਧੇ ਨਾਲ ਆਏ ਹੋ ਇਹ ਕਹਿੰਦੀ ਮੈਂ ਨਾ ਆਪਣੀ ਥੇਲੀਆਂ ਨਾਲ ਆਇਆ ਮੈਂ ਕਿਹਾ ਅੱਛਾ ਅੱਛਾ ਠੀਕ ਹੈ ਤੇ ਮੈਂ ਕਿਹਾ ਫਿਰ ਤੂੰ ਇਹ ਐਦਾ ਕਰੋ ਕਿ ਤੁਹਾਡੇ ਕੋਲ ਫੋਨ ਨੰਬਰ ਨਹੀਂ ਹੈਗਾ ਕਹਿੰਦੀ ਹੈਗਾ ਆ ਤੇ ਮੈਂ ਕਿਹਾ ਫਿਰ ਤੁਹਾਨੂੰ ਫੋਨ ਫੋਨ ਮੈਂ ਕਰਦਾਗਾ ਜਦੋਂ ਕੋਈ ਤਰੀਕ ਹੋਏ ਤੇ ਤੂੰ ਫਿਰ ਮਹੀਨੇ ਬਾਅਦ ਚਲੋ ਨੇ ਮੈਨੂੰ ਨੰਬਰ ਦੇਤਾ ਤੇ ਫਿਰ ਮੈਂ ਨੰਬਰ ਲਲਿਆ ਫਿਰ ਮੈਨੂੰ ਕਰਦਾ ਐਦਾ ਹੀ ਹੌਲੀ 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 ਕਰਕੇ ਆਪ ਉਹ ਲੋਲੇ ਕਰ ਕਰਨਾ ਆਪਣੀ ਗੱਲਬਾਤ ਹੁੰਦੀ ਰਹੀ ਤੇ ਮੈਨੂੰ ਕਿਹਾ ਮੈਂ ਕਿਹਾ ਮੇਰੀ ਇੱਕ ਗੱਲ ਸੁਣ ਮੈਂ ਨਾ ਤੇਨਾਂ ਕੋਈ ਗੱਲ ਕਰਨੀ ਆ ਕਹਿੰਦੀ ਕਰੋ ਮੈਂ ਮੈਂ ਵਿਆਹ ਵੀ ਤੇ ਨਾ ਹੀ ਕਰਾਣਾ ਹਾਂਜੀ ਕਿਨਾਂ ਦੇ ਫਿਰ ਆਪਕੇ 1.2 ਸਾਲ ਦਾ ਕਫਨ ਹੈ ਜਿਹੜਾ ਘਰ ਦੇ ਬਣ ਗਿਆ ਫਿਰ ਪਹਿਲਾਂ ਤੇ ਐਦਾਂ ਹੀ ਪਹਿਲਾਂ ਰਿਹਾ ਆਪਣੇ ਮਾਪਿਓ ਨੇ ਆਨੇ ਗੱਲ ਕੀਤੀ ਉਹ ਨਹੀਂ ਮੰਨੇ ਚਲੋ ਮੇਰੇ ਵੱਲੋਂ ਵੀ ਨਹੀਂ ਮੰਨੇ ਕਿ ਨਹੀਂ ਨਹੀਂ ਐਦਾਂ ਨਹੀਂ ਹੋਣਾ ਨਹੀਂ ਨਹੀਂ ਕਿ ਬਤਾ ਕੁੜੀ ਕੀ ਦਾਰੀ ਹੈ ਕਿ ਦਾਰੀ ਨਹੀਂ ਅਜੇ ਵੀ ਕਿਹਾ ਕਿ ਮੁੰਡਾ ਕੀ ਪਤਾ ਕਿੱਦਾਂ ਦਾ ਕਿੱਦਾਂ ਦੇ ਕਿਉਂਕਿ ਮਾਪ ਪਿਆਉਣ ਨੂੰ ਕਿਉਂਕਿ ਕੋਈ ਮਾਪ ਪਿਆਉਣ ਨੂੰ ਦੇ ਕੇ ਜਿਹੜੀ ਕੋਈ ਫੀ ਪਤਾ ਕੀ ਕਰਦਾ ਕੀ ਨਹੀਂ ਕਰਦਾ ਤੇ ਇਹਨੇ ਮੈਨੂੰ ਕਿਹਾ ਕਿ ਮੇਰੇ ਮੰਮੀ ਮੇਰੇ ਮੰਮੀ ਡੈਡੀ ਨਹੀਂ ਮੰਨਦੇ ਤੇ ਹੂੰ ਕੀ ਕਰੀ ਆ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਨਹੀਂ ਨਾ ਮੰਨਦੇ ਤੇ ਜੇ ਅਸੀਂ ਜੇ ਸਾਡਾ ਦੋਨਾਂ ਦਾ ਪਿਆਰ ਨਾਲ ਵਿਆਹ ਨਾ ਹੋਇਆ ਤੇ ਫੇਰ ਹੀ ਮੋਤ ਨਾਲ ਗਿਆ ਕਰਾਂਗਾ ਬਖਸ਼ੋ ਮੈਨੂੰ ਬਤਾ ਜੀ ਅਸਾਭ ਗੁਜ਼ਾਰਾ ਚੰਗਾ ਕਰ ਲਓ ਗੁਜ਼ਾਰਾ ਚਲੋ ਪ੍ਰਮਾਤਮਾ ਦੀ ਦਿਆ ਨਾਲ ਚਾਹੀਦਾ ਹੈ ਕੁਝ ਮੈਂ ਮੇਰੀ 1500 ਰੁਪਿਆ ਪੈਛਾ ਲੱਗੀ ਜੇ ਸਰਕਾਰ ਵੱਲੋਂ ਮਿਲਦੀ 1500 ਰੁਪਿਆ ਇਹ ਨਹੀਂ ਲੱਗੀ ਵੀ ਤੇ ਚਲੋ ਮੈਨੂੰ ਮੈਂ ਗੁਰਦੁਆਰੇ ਇੱਕ ਸੇਵਾ ਸੁਵਾ ਕਰਦਾ ਵਾਂ ਉਥੋਂ ਵੀ ਕੋਈ ਦਾਨਪੂਰ ਕੋਈ ਦਾਨਪੂਰ ਕੋਈ 50 60 20 30 ਰੁਪਏ ਮੇਰਾ ਦੇ ਦਿੰਦੇ ਆ ਕਿ ਜਿਹੜੇ ਵਿੱਚੋਂ ਮੇਰਾ 3 400 ਰੁਪਿਆ ਹੋ ਜਾਂਦਾ ਦਿਹਾੜੀ ਕਾ ਜਿੰਦੀ ਤੇ 700 ਰੁਪਿਆ ਕੋਈ ਫੋਕਟ ਨਹੀਂ ਕੀ ਅਜੀ ਗਾੜੀ ਕੰਮ ਕਰੀ ਨਾ ਨਾ ਮੈਨੂੰ ਕੋਈ ਅਫਸੋਸ ਨਹੀਂ ਹੈਗਾ ਕਿਉਂਕਿ ਜਿਰੋਂ ਦਾ ਮੇਰਾ ਉਸ ਪਰਮਾਤਮਾ ਨੇ ਮੈਨੂੰ ਬੱਚਾ ਦਿੱਤਾ ਰਾ ਮੇਰਾ ਇੱਕ ਬੇਟਾ ਸਾਡ ਦਾ ਬੇਟਾ ਕਿ ਮੈਨੂੰ ਆਪਣੇ ਆਪ ਨੂੰ ਐਦਾ ਲੱਗ ਗਿਆ ਐਦਾ ਲੱਗਾ ਕਿ ਮੈਨੂੰ ਮੈਨੂੰ ਪਰਮਾਤਮਾ ਨੇ ਲਟਾ ਲਾਤੀਆਂ ਬਈ ਲਟਾ ਲੱਗੀਆਂ ਕਿੰਨਿਆਂ ਕਨੇ ਫਿਰ ਸਾਥ ਦਿੱਤਾ ਜ਼ਰਾ ਵਿਆਹ ਕਰਾ ਮੇਰਾ ਬਹੁਤ ਜ਼ਿਆਦਾ ਨੇ ਸਾਥ ਦੇਦਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਐਦਾਂ ਹੀ ਕਿ ਇਹ ਮੇਰੇ ਲੱਗੇ ਬੈਠੇ ਹੀ ਕੁਰਸੀਆਂ ਡੱਠੀਆਂ ਹੀ ਮੇਰੇ ਲੱਗੇ ਬੈਠੇ ਹੀ ਤੇ ਇੱਕ ਕੁਰਸੀ ਖਾਲੀ ਪਈ ਹੀ ਤੇ ਆਣ ਕੇ ਤੇ ਬਹਿ ਗਏ ਆਣ ਕੇ ਬਹਿ ਗਏ ਤੇ ਮਤਲਬ ਇਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਪੁੱਛਣ ਡਿਆ ਪਏ ਗੱਲਬਾਤ ਵੀ ਕਿਥੋਂ ਤੁਸੀਂ ਕਿਥੋਂ ਆਏ ਜੋ ਤੇ ਮੈਂ ਆਖਿਆ ਮੈਂ ਤੇ ਪੈੜੇ ਵਾਲਾ ਇੱਧਰ ਰਮਦਾਸ ਵਾਲ ਪੈੜੇ ਵਾਲ ਮੈਂ ਉੱਥੋਂ ਹੁੰਨੀ ਆ ਤੇ ਕਹਿੰਦੇ ਕਿ ਠੀਕ ਆ ਕਹਿੰਦੇ ਕਿ ਇੱਥੇ ਹਾਂ ਮਿਲਦੀ ਐ ਫਿਲਸਣ ਤੁਸੀਂ ਆਜਿਆ ਕਰੋ ਸਾਢੇ 4 4 ਮਿਲਦਾ 2:30 ਫਿਰ ਵੱਜ ਜਾਣੀ ਆ ਤੇ ਇਦਾਂ ਹੀ ਫਿਰ ਮੁੜ ਕੇ ਵਾਦੀ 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 ਗਈ ਤੇ ਫਿਰ ਮੈਨੂੰ ਇਹਨਾਂ ਨੇ ਮੈਂ ਮੈਨੂੰ ਨੰਬਰ ਮੰਗਦੇ ਹੀ ਮੇਰੇ ਕੋ ਤੇ ਮੈਂ ਇਹਨਾਂ ਨੂੰ ਨੰਬਰ ਦਿੱਤਾ ਫਿਰ ਇਦਾਂ ਹੀ ਗੱਲਬਾਤ ਹੁੰਦੀ ਰਹੀ ਹੁੰਦੀ ਰਹੀ ਕਰਦੇ ਕਰਦੇ ਫਿਰ ਇਸ ਤਰ੍ਹਾਂ ਹੀ ਕਹਿੰਦੇ ਵੀ ਮੈਂ ਤੁਹਾਨੂੰ ਪਸੰਦ ਕਰਦਾ ਵਾਂ ਤੇ ਗੱਲਬਾਤ ਫਿਰ ਹੁੰਦੀ ਰਹੀ ਤੇ ਫਿਰ ਚਲੋ ਮੰਨ ਗਏ ਮੇਰੇ ਵੀ ਤੇ ਇਹਨਾਂ ਦੇ ਵੀ ਤੇ ਚਲੋ ਕਹਿੰਦੇ ਕਿ ਮੈਂ ਮੈਂ ਇਹਨਾਂ ਨਾਲ ਹੀ ਕਰਨੀ ਆ ਕਰਨਾ ਵਿਆਹ ਤੇ ਇਹ ਵੀ ਕਹਿੰਦੇ ਕਿ ਮੈਂ ਤੁਹਾਡੇ ਨਾਲ ਹੀ ਕਰਾਉਣਾ ਵਾ ਤੇ ਮੈਂ ਕਿਹਾ ਚਲੋ ਕਿੰਨੀ ਕੁ ਫਿਰ ਮੁਸ਼ਕਲ ਆਈ ਉਸ ਵਿਆਹ ਦੇ ਦੌਰਾਨ ਕਿਉਂਕਿ ਲਵ ਦਾ ਪ੍ਰੋਸੈਸ ਸ਼ੁਰੂ ਹੋ ਗਿਆ ਹਾਂਜੀ ਵਿਆਹ ਕਰਾਉਣ ਦੇ ਵਿੱਚ ਕਿੰਨੀ ਕੁ ਮੁਸ਼ਕਲ ਆਈ ਮੁਸ਼ਕਲ ਫਿਰ ਇਦਾਂ ਹੀ ਆ ਜਦੋਂ ਘਰ ਘਰਾਂ ਘਰ ਵਾਲਿਆਂ ਨੇ ਇਦਾਂ ਇਦਾਂ ਗੱਲਾਂ ਕਰਦੇ ਰਹੇ ਫਿਰ ਟੈਨਸ਼ਨਾਂ ਚ ਵੀ ਰਹਿੰਦੇ ਰਹੇ ਆ ਹਾਂਜੀ ਉਹ ਖੁਸ਼ ਹੋ ਗਿਆ ਹਾਂ ਜੀ ਕਿੰਨਾ ਵੀ ਸਾਥ ਦਿੰਦਾ ਉਹਦਾ ਜੁੱਦੇ ਨਾਲ ਬਹੁਤ ਸਾਥ ਦਿੰਦੇ ਕਿਦਾਂ ਦਾ ਸਾਥ ਦਿੰਦੇ ਸਾਥ ਇਦਾਂ ਦਿੰਦੇ ਆ ਵੀ ਆਪ ਮਗਰ ਰੋਟੀ ਦਿੰਦੇ ਆ ਪਹਿਲਾਂ ਮੈਨੂੰ ਖਵਾਉਂਦੇ ਆ